ਪੋਹ ਦਾ ਮਹੀਨਾ ਠੰਡੇ ਬੁਰਜ 'ਚ ਬੈਠੀ ਦਾਦੀ ਪੋਤਿਆਂ ਨੂੰ ਦੇਵੇ ਸਿੰਘੋ ਲੋਰੀਆਂ। ਸਿਰ ਲੱਥ ਜਾਵੇ ਪਰ ਝੁਕਣਾ ਨੀ ਸੂਬੇ ਅੱਗੇ, ਹੋ ਜਵੇ ਸਰੀਰ ਲੱਖ ਪੋਰੀਆਂ। ਗੱਲਾਂ ਕਰਨੀਆਂ ਅੱਖਾਂ 'ਚ ਪਾ ਕੇ ਅੱਖਾਂ, ਮੇਰਾ ਸਜਦੇ।
ਜਿਵੇਂ ਕਹਿੰਦੇ ਵੀ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ। ਬੇਟਾ, ਕਿਸੇ ਤੋਂ ਸਿੱਖਿਆ ਤੂੰ ਸੰਗੀਤ?
ਨਹੀਂ ਜੀ।
ਇਹ ਲੈ ਕੁਦਰਤ ਨੇ ਦਿੱਤੀ ਆ?
ਹਾਂਜੀ ਜੀ, ਮੈਂ ਹਲੇ ਸਿੱਖਣ ਲੱਗਣਾ ਵਗਾ। ਮੇਰੀ ਮੰਮੀ ਐਲ ਸੀ ਡੀ ਤੇ ਲਾ ਕੇ ਸਿਖਾਉਂਦੇ ਹੁੰਦੇ ਆ, ਉਹਨਾਂ ਨੂੰ ਮੈਂ ਰੱਟ ਲੈਂਦੇ ਆ।
ਬੱਚੇ ਦਾ ਗੀਤ ਸੁਣਿਆ ਜੀ, ਹੋ ਗਈ ਬਹਿ ਜਾ ਬਹਿ ਜਾ। ਬਣਾਏ ਕਿਹਨੇ ਨੇ? ਬਣਾਏ ਤਾਂ ਸਰੋਤਿਆਂ ਨੇ ਹੀ ਨੇ, ਆਪਣੇ ਆਪ ਕੋਈ ਵੱਡਾ ਨਹੀਂ ਬਣਿਆ। ਪਹਿਲੀ ਗੱਲ ਤਾਂ ਵੱਡਾ ਕੋਈ ਹੁੰਦਾ ਨਹੀਂ, ਜੇ ਕਿਸੇ ਦੇ ਅੰਦਰ ਕਲਾ ਹੈ ਉਸ ਕਲਾ ਨੂੰ ਨਿਖਾਰਿਆ ਜਾਂਦਾ। Maha Punjab U S A ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਅੱਜ ਪਹੁੰਚੇ ਆ PunjabiBhawan Ludhiana, ਮੇਲਾ ਗੀਤਕਾਰਾਂ ਦਾ। ਮੇਲੇ ਦੇ ਵਿੱਚ ਅਨੇਕਾਂ ਹੀ ਗੀਤਕਾਰ, ਅਨੇਕਾਂ ਹੀ ਗਾਇਕ ਤੇ ਸੰਗੀਤਕਾਰ ਅਤੇ ਰੱਜ ਕੇ ਸੰਗੀਤ ਪ੍ਰੇਮੀ ਪਹੁੰਚੇ ਹੋਏ ਨੇ। ਅੰਦਰ ਸਟੇਜ ਤੇ ਪ੍ਰੋਗਰਾਮ ਚੱਲ ਰਿਹਾ, ਸਾਰੇ ਉਸ ਪ੍ਰੋਗਰਾਮ ਦਾ ਆਨੰਦ ਲੈ ਰਹੇ ਆ। ਬਹਿ ਜਾ ਬਹਿ ਜਾ ਹੋਈ ਪਈ ਆ। ਜਿਵੇਂ ਕਹਿੰਦੇ ਵੀ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ। ਵੱਡੇ ਵੱਡੇ ਗਾਇਕਾਂ ਨੂੰ ਸੁਣਨ ਲਈ ਪਰਚੀਆਂ ਵੀ ਲੱਗਦੀਆਂ, ਟਿਕਟਾਂ ਵੀ ਲੱਗਦੀਆਂ ਨੇ, ਫਰਮਾਇਸ਼ਾਂ ਵੀ ਹੁੰਦੀਆਂ, ਪਾਸ ਵੀ ਮਿਲਦੇ ਨੇ, ਪਾਸ ਲੈ ਕੇ ਉਹਨਾਂ ਨੂੰ ਸੁਣਿਆ ਜਾਂਦਾ। ਲੇਕਿਨ ਉਹ ਵੱਡੇ ਬਣਾਏ ਕਿਹਨੇ ਨੇ? ਬਣਾਏ ਤਾਂ ਸਰੋਤਿਆਂ ਨੇ ਹੀ ਨੇ, ਆਪਣੇ ਆਪ ਕੋਈ ਵੱਡਾ ਨਹੀਂ ਬਣਿਆ। ਪਹਿਲੀ ਗੱਲ ਤਾਂ ਵੱਡਾ ਕੋਈ ਹੁੰਦਾ ਨਹੀਂ, ਜੇ ਕਿਸੇ ਦੇ ਅੰਦਰ ਕਲਾ ਹੈ ਉਸ ਕਲਾ ਨੂੰ ਨਿਖਾਰਿਆ ਜਾਂਦਾ। ਕਿਉਂਕਿ ਹੀਰਾ ਸਿੱਧਾ ਹੀ ਅੰਗੂਠੀ 'ਚ ਨਹੀਂ ਪਾ ਲਿਆ ਜਾਂਦਾ, ਨਾ ਉਹ ਕਿਸੇ ਨੇ ਤਾਜ ਦੇ ਵਿੱਚ ਲਾਇਆ। ਉਹ ਤੇ ਹੀਰੇ ਨੂੰ ਕਿਸੇ ਪਾਰਖੀ ਦੀ ਨਜ਼ਰ ਲੱਗਦੀ ਆ, ਫਿਰ ਇਹਦੇ ਤੇ ਉਹ ਕੰਮ ਕਰਦਾ। ਜਿਵੇਂ ਉਹ ਕਹਾਵਤ ਸੀ ਨਾ ਵੀ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ, ਸਾਰੇ ਮਠਿਆਈਆਂ ਟੁੱਟ ਕੇ ਪੈ ਜਾਂਦੇ ਆ। ਅਮਰੂਦਾਂ ਨੂੰ ਕਹਿਣ ਦਾ ਮਤਲਬ ਕਿ ਵੱਡੇ ਵੱਡੇ ਨਾਂ ਵਾਲਿਆਂ ਦੇ ਪਿੱਛੇ, ਸੀਟ ਪਿੱਛੇ ਵੀ ਲੜਾਈ ਹੋ ਜਾਂਦੀ ਆ ਕਿ ਮੈਂ ਇੰਨੇ ਪੈਸੇ ਲਾਏ ਨੇ, ਅੱਗੇ ਜਾਣਾ। ਤੇ ਅੱਜ ਇੱਕ ਬਹੁਤ ਹੀ ਛੋਟੀ ਉਮਰ ਦਾ ਬੱਚਾ, ਸਾਡੇ ਪੰਜਾਬ ਦਾ ਵਾਸੀ ਆ, ਮਲੌਦ ਦੇ ਨੇੜੇ ਪਿੰਡ ਆ, ਇਹਨੂੰ ਵੀ ਗਾਉਣ ਦਾ ਸ਼ੌਕ ਆ ਜੀ। ਤਾਂ ਬੱਚੇ ਨੇ ਕੋਸ਼ਿਸ਼ ਕੀਤੀ ਆ ਗਾਉਣ ਦੀ, ਤੁਹਾਡੇ ਸਾਹਮਣੇ ਲੈ ਕੇ ਆਏ ਆ ਜੀ। ਦਰਸ਼ਕੋ, ਜ਼ਰੂਰੀ ਨਹੀਂ ਕਿ ਬਹੁਤ ਵੱਡੇ ਗਾਇਕਾਂ ਨੂੰ ਇਹ ਸੁਣਨਾ, ਕਾਲਰ ਟੋਨ ਬਣਾ ਕੇ, ਰਿੰਗ ਟੋਨ ਬਣਾ ਕੇ ਰੱਖਣਾ। ਅੱਜ ਬਹੁਤ ਸਾਰੇ ਗਾਇਕਾਂ ਦੇ ਗਰੁੱਪ ਚੱਲਦੇ ਨੇ, ਅਗਲੇ ਕਹਿੰਦੇ ਆ ਜੀ ਅਸੀਂ ਤਾਂ ਉਹਨਾਂ ਦੇ ਗਰੁੱਪ ਨੂੰ ਪਸੰਦ ਕਰਦੇ ਹਾਂ, ਅਸੀਂ ਉਹਨਾਂ ਨੂੰ ਹੀ ਸੁਣਦੇ ਹਾਂ। ਆਪਸ 'ਚ ਸਿਰ ਪਾਟਣ ਤੱਕ ਲੜਾਈਆਂ ਹੋ ਜਾਂਦੀਆਂ ਨੇ, ਇੱਕ ਦੂਜੇ ਨੂੰ ਗਾਲੋ ਗਾਲੀ ਹੁੰਦੇ ਆ। ਪਰ ਕਦੇ ਇਹ ਤਾਂ ਨਹੀਂ ਹੁੰਦਾ ਵੀ ਜਿਹੜੇ ਨਵੇਂ ਗਾਇਕ ਆ ਜਾਂ ਕੋਈ ਕਿਸੇ ਮਾਰ ਦਾ ਕਹਿ ਲੈਂਦੇ ਆ, ਪੈਸੇ ਵਾਲੇ ਲਈ ਅੱਜ ਦੇ ਟਾਈਮ ਦੇ ਵਿੱਚ ਲਾਂਚ ਹੋਣਾ ਆਸਾਨ ਹੋ ਗਿਆ। ਚਾਰ ਰੁਪਈਏ ਖਰਚੇ, ਗਾਣਾ ਰਿਕਾਰਡ ਕਰਾਇਆ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਦਸ ਗਾਣੇ ਕਰਾਓ ਤਾਂ ਦੁਨੀਆ 'ਚ ਚਲਿਆ ਜਾਊਗਾ। ਜਿਸ ਬੱਚੇ ਦਾ ਬਾਪ ਦਿਹਾੜੀਦਾਰ ਆ, ਦਿਹਾੜੀ ਕਰਦਾ, ਪਰ ਬੱਚੇ ਨੂੰ ਗਾਉਣ ਦਾ ਸ਼ੌਕ ਆ, ਹਰੇਕ ਸਟੇਜ ਤੇ ਗਾਉਂਦਾ, ਜਿਹੋ ਜਿਹਾ ਵੀ ਅਜੇ ਕੋਈ ਇਹਨੇ ਕਿਸੇ ਤੋਂ ਸਿੱਖਿਆ ਨਹੀਂ, ਜਿੰਨਾ ਕੁ ਗਾਉਂਦਾ ਉਹ ਉਹਨੂੰ ਕੁਦਰਤ ਨੇ, ਮਾਂ ਸਰਸਵਤੀ ਨੇ ਦਿੱਤਾ। ਲਓ ਜੀ, ਆਹ ਬੱਚਾ ਸੁਣਿਓ, ਕੁਝ ਗਾਉਣਾ ਚਾਹੁੰਦਾ ਜੀ। ਦਰਸ਼ਕੋ, ਜਿਹੋ ਜਿਹਾ ਵੀ ਗਾਵੇ ਤੁਸੀਂ ਮਦਦ ਕਰਨੀ ਆ। ਜੇ ਹੋਰ ਸਾਰੇ ਗਾਇਕਾਂ ਨੂੰ ਤੁਸੀਂ ਆਪਣੇ ਆਪਣੇ ਕੰਮ ਕਿੱਤੇ ਕਰਦਿਆਂ ਨੂੰ ਇੱਕ ਵੱਡੇ ਵੱਡੇ ਗਾਇਕ ਬਣਾ ਕੇ ਸਟੇਜ ਤੇ ਚੜ੍ਹਾ ਦਿੱਤਾ, ਤਾਂ ਤੁਹਾਡੀ ਕਿਰਪਾ ਹੋ ਜਵੇ ਤਾਂ ਅੱਜ ਜਿਹੜੇ ਅਸੀਂ ਇਹ PunjabiBhawan ਦੇ ਗਰਾਊਂਡ 'ਚ ਖੜ੍ਹੇ ਆ ਨਾ, ਕੱਲ੍ਹ ਨੂੰ ਇਹ ਬੱਚਾ ਇਸ ਸਟੇਜ ਤੇ ਵੀ ਪਰਫਾਰਮ ਕਰ ਸਕਦਾ, ਇਸ ਤੋਂ ਵੱਡੀਆਂ ਵੱਡੀਆਂ ਸਟੇਜਾਂ ਤੇ ਵੀ ਜਾ ਸਕਦਾ। ਬੇਟਾ, ਕੀ ਗਾਓਗੇ ਜੀ?
ਸਾਹਿਬਜ਼ਾਦਿਆਂ ਦਾ ਗਾਵਾਂਗੇ ਜੀ।
ਬੱਚੇ ਬਾਰੇ ਇੱਕ ਗੱਲ ਸੁਣਨ ਨੂੰ ਮਿਲੀ ਹੈ ਕਿ ਇਹ ਸਿਰਫ ਧਾਰਮਿਕ ਗੀਤ ਹੀ ਗਾਉਂਦਾ, ਇਹਨੇ ਮਨਾ ਕਰਤਾ ਵੀ ਮੈਂ ਹੋਰ ਕੁਝ ਨਹੀਂ ਗਾਉਣਾ। ਲਓ ਬੇਟਾ, ਜੋ ਵੀ ਤੁਹਾਨੂੰ ਚੰਗਾ ਲੱਗਦਾ ਨਾ, ਤੁਸੀਂ ਗਾ ਕੇ ਸੁਣਾਓਗੇ ਜੀ। ਪੂਰਾ ਪੰਜਾਬ ਹੀ ਨਹੀਂ, ਪੂਰਾ ਵਿਸ਼ਵ ਤੁਹਾਨੂੰ ਸੁਣ ਰਿਹਾ।
ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ, ਛਮ ਛਮ ਰੋਣ ਲੱਗਦੀਆਂ ਅੱਖਾਂ। ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ, ਛਮ ਛਮ ਰੋਣ ਲੱਗਦੀਆਂ ਅੱਖਾਂ। ਵਿਛੋੜੇ ਪੈ ਗਏ ਸਹਿਣੇ ਮਾਲਕਾ, ਵਿਛੋੜੇ ਪੈ ਗਏ ਸਹਿਣੇ ਮਾਲਕਾ। ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ। ਪੋਹ ਦਾ ਮਹੀਨਾ ਠੰਡੇ ਬੁਰਜ 'ਚ ਬੈਠੀ ਦਾਦੀ ਪੋਤਿਆਂ ਨੂੰ ਦੇਵੇ ਸਿੰਘੋ ਲੋਰੀਆਂ। ਸਿਰ ਲੱਥ ਜਾਵੇ ਪਰ ਝੁਕਣਾ ਨੀ ਸੂਬੇ ਅੱਗੇ, ਹੋ ਜਵੇ ਸਰੀਰ ਲੱਖ ਪੋਰੀਆਂ। ਗੱਲਾਂ ਕਰਨੀਆਂ ਅੱਖਾਂ 'ਚ ਪਾ ਕੇ ਅੱਖਾਂ, ਮੇਰਾ ਸਜਦੇ 'ਚ ਝੁਕ ਜਾਂਦਾ ਮੱਥਾ। ਵਿਛੋੜੇ ਪੈ ਗਏ ਸਹਿਣੇ ਮਾਲਕਾ, ਵਿਛੋੜੇ ਪੈ ਗਏ ਸਹਿਣੇ ਮਾਲਕਾ। ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ। ਹੋ ਹੋ ਮਾਲਕਾ, ਹੋ ਹੋ ਮਾਲਕਾ। ਸਾਹਿਬਜ਼ਾਦਿਆਂ ਦੇ ਸਿੰਘੋ ਨਿੱਕੇ ਨਿੱਕੇ ਪੈਰ ਜਾਂਦੇ, ਉਂਗਲੀ ਫੜੀ ਸੀ ਦਾਦੀ ਮਾਂ ਦੀ। ਪੈਰਾਂ ਵਿੱਚ ਛਾਲੇ ਪਰ ਸਿਦਕੋਂ ਨੀ ਡੋਲੇ, ਜਿਹਨੂੰ ਹੋਠ ਸੱਚੇ ਪਾਤਸ਼ਾਹ ਦੇ ਨਾਂ ਦੀ। ਦੇਵੇ ਧਰਮ ਤੇ ਅਣਖ ਦੀਆਂ ਮੱਤਾਂ, ਮੇਰਾ ਸਜਦੇ 'ਚ ਝੁਕ ਜਾਂਦਾ ਮੱਥਾ। ਵਿਛੋੜੇ ਪੈ ਗਏ ਸਹਿਣੇ ਮਾਲਕਾ, ਵਿਛੋੜੇ ਪੈ ਗਏ ਸਹਿਣੇ ਮਾਲਕਾ। ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ।
ਕਲਮ ਵੀ ਰੋਵੇ ਨਾਲੇ ਸੋਹਲ ਵੀ ਰੋਵੇ ਸਿੰਘੋ, ਫਿਰਦਾ ਵੀ ਹੋ ਗਿਆ ਛਾਨਣੀ। ਬਾਲੜੀ ਉਮਰ ਵਿੱਚ ਦਿੱਤੀਆਂ ਸ਼ਹਾਦਤਾਂ, ਜਿਨ੍ਹਾਂ ਸੀ ਜਵਾਨੀ ਹਲੇ ਮਾਨਣੀ। ਸਰਹੰਦ ਨਾਲ ਹੋਇਆ ਲਾਲ ਰਤਾ, ਮੇਰਾ ਸਜਦੇ ਚ ਝੁਕ ਜਾਂਦਾ ਮੱਥਾ। ਵਿਛੋੜੇ ਪੈ ਗਏ ਸਹਿਣੇ ਮਾਲਕਾ, ਵਿਛੋੜੇ ਪੈ ਗਏ ਸਹਿਣੇ ਮਾਲਕਾ। ਸਰਸਾ ਨਦੀ ਦਾ ਕਿਨਾਰਾ ਜਦੋਂ ਤੱਕਾਂ।
ਅਗਲੀ ਗੱਲ ਕਰਦੇ ਆ ਜੀ ਮੇਰੀ ਭੈਣ ਦੇ ਨਾਲ। ਤੁਸੀਂ ਕਿਉਂ ਰੋ ਪਏ? ਖੁਸ਼ੀ?
ਟੈਨਸ਼ਨ ਰਹਿੰਦੀ ਜੀ ਬਸ ਵੀ ਇਹਨੂੰ ਅੱਗੇ ਮੁਕਾਮ ਤੱਕ ਪਹੁੰਚਾਉਣਾ, ਵੀ ਬਹੁਤ ਸਾਨੂੰ ਤਾਨੇ ਮਿਹਣੇ ਸੁਣਨੇ ਪਏ ਨੇ ਇਹਦੇ ਲਈ।
Maha Punjab U S A ਤੇ ਪੂਰਾ ਵਿਸ਼ਵ ਤੁਹਾਨੂੰ ਦੇਖੂਗਾ। ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣੇ ਲਫ਼ਜ਼ਾਂ 'ਚ ਕਹਿ ਸਕਦੇ ਹੋ, ਪਰ ਦਰਸ਼ਕੋ, ਇੱਕ ਮਾਂ ਦੀਆਂ ਅੱਖਾਂ ਦੇ ਹੰਝੂ ਨਾ, ਬੋਲਣ ਨੂੰ ਤਾਂ ਕੁਝ ਬਚਿਆ ਹੀ ਨਹੀਂ। ਹੁਣ ਮੈਂ ਕੀ ਬੋਲਾਂ, ਬੋਲਣ ਨੂੰ ਕੁਝ ਨਹੀਂ ਬਚਿਆ। ਜਿਨ੍ਹਾਂ ਨੇ ਇਸ ਬੱਚੇ ਦੇ ਦੋ ਬੋਲ ਸੁਣ ਲਏ, ਕੀ ਉਹਨਾਂ ਦੇ ਕੰਨਾਂ ਨੂੰ ਅਜੇ ਰਸ ਨਹੀਂ ਆਇਆ? ਹੋਰ ਗਾਇਕੀ ਕਿਹੋ ਜਿਹੀ ਹੁੰਦੀ ਹੈ? ਬੇਟਾ, ਕਿਸੇ ਤੋਂ ਸਿੱਖਿਆ ਤੂੰ ਸੰਗੀਤ?
ਨਹੀਂ ਜੀ।
ਇਹ ਲੈ ਕੁਦਰਤ ਨੇ ਦਿੱਤੀ ਆ?
ਹਾਂਜੀ ਜੀ, ਮੈਂ ਹਲੇ ਸਿੱਖਣ ਲੱਗਣਾ ਵਗਾ। ਮੇਰੀ ਮੰਮੀ ਐਲ ਸੀ ਡੀ ਤੇ ਲਾ ਕੇ ਸਿਖਾਉਂਦੇ ਹੁੰਦੇ ਆ, ਉਹਨਾਂ ਨੂੰ ਮੈਂ ਰੱਟ ਲੈਂਦੇ ਆ।
ਰੱਟਾ ਲਾਉਂਦੇ ਜਾਣੀ ਦੀ ਸੰਗੀਤ ਦੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ। ਕਿਉਂ?
ਜੀ ਮੈਂ ਹਲੇ ਕਿਸੇ ਕੋਲ ਸਿੱਖਣ ਲੱਗਿਆ ਹੀ ਨਹੀਂ, ਮੈਂ ਹਲੇ ਸਿੱਖਣ ਲੱਗਣਾ ਵਗਾ।
ਮਾਂ ਚਾਹਵੇ ਨਾ ਤਾਂ ਦੁਨੀਆ ਦਾ ਸਭ ਤੋਂ ਵੱਧ ਮੁਕੱਦਰ ਵਾਲਾ ਉਹਦੀ ਔਲਾਦ ਹੀ ਹੋਵੇ। ਇੱਕ ਸਲਾਮ ਵੀ ਬਣਦੀ ਹੈ ਇਸ ਭੈਣ ਨੂੰ। ਦਰਸ਼ਕੋ, ਇੱਕ ਹਮਦਰਦੀ ਦੀ ਗੱਲ ਇਹ ਵੀ ਹੈ ਕਿ ਗਰੀਬੀ ਦੇ ਨਾਲ ਨਾਲ ਇਹ ਬੱਚਾ ਸਾਡੇ ਵਾਂਗੂ ਨਾ ਦੁਨੀਆ ਨਹੀਂ ਦੇਖ ਸਕਦਾ। ਇਹਦੀਆਂ ਨਜ਼ਰਾਂ ਕੁਦਰਤ ਵੱਲੋਂ ਕੋਈ ਪਰੇਸ਼ਾਨੀ ਹੈ। ਬੇਟਾ, ਕਿੰਨੀ ਦੇਰ ਤੋਂ ਨਜ਼ਰ ਨੂੰ ਇਦਾਂ ਹੋਇਆ?
ਡਾਕਟਰਾਂ ਨੇ ਜੀ ਖਰਾਬ ਕਰਤੀ ਅੱਖ ਮੇਰੀ।
ਕਮੀ ਪੈ ਗਈ ਹੈ। ਕੋਈ ਨਹੀਂ ਪੁੱਤ, ਡਾਕਟਰਾਂ ਨੇ ਖਰਾਬ ਨਹੀਂ ਕੀਤੀ, ਕੋਈ ਗੱਲ ਨਹੀਂ। ਇਹ ਦਰਸ਼ਕ ਜੇ ਕਿਰਪਾ ਕਰ ਦੇਣ ਨਾ, ਜਿਹੜੇ ਵੱਡੇ ਵੱਡੇ ਸਟਾਰ ਸਿੰਗਰ ਜਿਨ੍ਹਾਂ ਨੂੰ ਅੱਠ ਅੱਠ ਬਾਉਂਸਰ ਲੰਘਾਉਂਦੇ ਨੇ, ਇਹਨਾਂ ਨੂੰ ਖਤਰਾ ਕੋਈ ਨਹੀਂ। ਸਿਰਫ ਇੱਕ ਸਟੇਟਸ ਆ। ਸਟੇਟਸ ਕਿਹਨੇ ਦਿੱਤਾ? ਇਹ ਸਾਰੇ ਦਰਸ਼ਕਾਂ ਨੇ ਦਿੱਤਾ।
ਜਦੋਂ ਇਹ ਚਾਹਣਗੇ ਨਾ, ਤੂੰ ਵੀ ਇੱਕ ਵੱਡਾ ਕਲਾਕਾਰ ਬਣੇਗਾ, ਸਟੇਜ ਤੇ ਗਾਵੇਂਗਾ। ਜਦੋਂ ਤੂੰ ਸਟੇਜ ਤੇ ਗਾਵੇਂਗਾ, ਕਹਿੰਦੇ ਆ ਮੇਲਾ ਮੇਲੀਆਂ ਦਾ, ਪੈਸਾ ਧੇਲੀਆਂ ਦਾ। ਗੱਲ ਪੈਸੇ ਵਾਲੀ ਦੀ ਹਰ ਜਗ੍ਹਾ ਚੱਲਦੀ ਹੈ। ਅੱਖਾਂ ਦਾ ਕੀ ਹੈ, ਜਿਹੜੇ ਡਾਕਟਰਾਂ ਨੇ ਖਰਾਬ ਕੀਤੀ ਹੈ, ਅੱਖਾਂ ਠੀਕ ਕਰਨ ਵਾਲੇ ਵੀ ਬੈਠੇ ਨੇ। ਹੋਰ ਕੋਈ ਇਸ ਤੋਂ ਧਾਰਮਿਕ ਤੋਂ ਬਿਨਾਂ ਹੁਣ ਕੋਈ ਇੱਕ ਗੀਤ ਹੋਰ ਸੁਣਾਉਣਾ ਚਾਹੋਗੇ? ਦਰਸ਼ਕ ਕਹਿਣ ਨਾ ਕਹਿਣ, ਮੇਰਾ ਦਿਲ ਕਰਦਾ ਮੈਂ ਤੈਨੂੰ ਸੁਣਦਾ ਜਾਵਾਂ,
ਧਾਰਮਿਕ ਹੀ ਸੁਣਾ ਦੇਵਾਂ ਜੀ,
ਜੋ ਤੈਨੂੰ ਚੰਗਾ ਲੱਗਦਾ।
ਮਸਤ ਬਣਾ ਦੇਣਗੇ। ਹੋ ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਧਰਵਾਸ ਸੱਜਣ ਦਾ। ਤੁਰ ਪਈਆਂ ਹੁਣ ਯਾਰ ਦੇ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਉਹ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ, ਹਾਂ ਆ ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤੀ ਮੈਂ ਫਿਰਦੀ। ਹਾਂ ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੀ। ਹਾਂ ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੀ।
ਦਰਸ਼ਕੋ, ਇਹ ਬੱਚਾ ਗਾਉਂਦਾ, ਇਹਦੀ ਲਗਨ ਆ, ਇਹਦੀ ਚਾਹਤ ਆ, ਇੱਛਾ ਹੈ ਇਹਦੀ। ਜੇ ਇਹ ਗਾਉਣਾ ਚਾਹੁੰਦਾ ਤਾਂ ਅਸੀਂ ਆਪਣੇ ਪਲੇਟਫਾਰਮ ਤੇ ਇਹਨੂੰ ਮੌਕਾ ਦਿੱਤਾ, ਗਾਇਆ, ਬੱਚੇ ਨੇ ਦਿਲ ਖੁਸ਼ ਕਰਤਾ। ਬਹੁਤ ਸਾਰੇ ਲੋਕ ਸਰੋਤੇ ਖੜੇ ਨੇ, ਸੁਣ ਰਹੇ ਆ। ਮੇਰੀ ਕੋਸ਼ਿਸ਼ ਰਹੂਗੀ, ਭਾਵੇਂ ਗੀਤ ਬੱਚੇ ਨੇ ਕਿਸੇ ਦੇ ਗਾਏ ਨੇ, ਕਿਸੇ ਹੋਰ ਗਾਇਕ ਦੇ ਗਾਏ ਨੇ, ਕਿਉਂਕਿ ਸ਼ੁਰੂ 'ਚ ਇਦਾਂ ਹੀ ਹੁੰਦਾ। ਲਗਭਗ ਜ਼ਮੀਨ ਤੋਂ ਉੱਠੇ ਗਾਇਕ ਦਾ ਇਹੀ ਸ਼ੁਰੂਆਤ ਹੁੰਦੀ ਹੈ, ਜਾਂ ਉਹ ਪ੍ਰਭਾਤ ਫੇਰੀਆਂ 'ਚ ਗਾਉਂਦਾ, ਜਾਂ ਉਹ ਜਗਰਾਤਿਆਂ ਤੇ ਗਾਉਂਦਾ, ਜਾਂ ਉਹ ਨਗਰ ਕੀਰਤਨ ਤੇ ਗਾਉਂਦਾ, ਤਾਂ ਹੀ ਉਹ ਵੱਡੀਆਂ ਸਟੇਜਾਂ ਤੱਕ ਪਹੁੰਚਦਾ। ਇਹ ਬੱਚਾ ਕੋਈ ਗਾਉਂਦਾ ਕੋਈ ਕਰੋੜਾਂ ਅਰਬਾਂ ਕਰਾਉ- ਕਮਾਉਣ ਲਈ ਨਹੀਂ ਗਾਉਂਦਾ, ਆਪਣੀ ਇੱਕ ਲਗਨ, ਆਪਣੀ ਇੱਕ ਕਲਾ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਗਾਉਂਦਾ। ਛੁਪਿਆ ਹੈ ਜੀ, ਛੁਪਿਆ ਟੈਲੈਂਟ ਹੈ।